ਨਾਲੇ ਮੇਰੀ ਗੱਲ ਸੁਣ ਲਾ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਚੋਰੀ ਚੋਰੀ, ਹੁਣ ਉਹ ਗੱਲ ਦਾ ਮੌਕਾ, ਉਰੇ ਆ ਜਾ ਹੁਣ ਵਿਚਾਲੇ ਸਾਡੇ।
ਲੈ ਦੱਸ ਦੇ ਫਿਰ ਕਿਹੜੀ ਗੱਲ ਦਾ ਮੌਕਾ ਹੈ?
ਹਾਂ, ਮੈਂ ਤੈਨੂੰ ਐਂ ਕਹਿਨੀ ਆ।
ਹਾਂ, ਠੀਕ ਹੈ, ਠੀਕ ਹੈ, ਮੈਂ ਕਰਦਾ ਬਾਈ ਰੁੱਕ ਕੇ ਤੈਨੂੰ ਮਾੜਾ ਕਾਲ।
ਹੁਣ ਤੇ ਕਿਹਦੇ ਨਾਲ ਲੱਗਿਆ ਪਿਆ? ਘੰਟਾ ਹੋ ਗਿਆ ਸੀ ਬਾਜਾਂ ਮਾਰੀ ਜਾਂਦੀਆਂ।
ਉਹ ਮੇਰੀ ਗੱਲ ਸੁਣ ਲਓ, ਉਹ ਪਿੰਡ ਚੋਂ ਫੋਨ ਆ ਰਿਹਾ ਸੀਗਾ ਜੀ। ਉਹ ਪਰਲੇ ਪਾਸੇ ਜਿਹੜਾ ਪੁਰਾਣਾ ਸਰਪੰਚ ਨਹੀਂ ਸੀਗਾ?
ਅੱਛਾ। ਹਾਂ।
ਉਹਦਾ ਫੋਨ ਆ ਰਿਹਾ ਸੀਗਾ। ਉਹ ਕਹਿੰਦਾ ਮੇਰੇ ਨਾਲ ਮੀਟਿੰਗ ਕਰ, ਕਹਿੰਦਾ ਆ ਜਾ। ਮੈਂ ਉਹਨੂੰ ਕਿਹਾ ਮੈਂ ਆਉਣਾ ਸ਼ਾਮ ਨੂੰ।
ਕੀ ਪਤਾ ਸਰਬ ਸਹਿਮਤੀ ਹੋ ਜੇ।
ਹਾਂ, ਕੋਈ ਪਤਾ ਨਹੀਂ ਹੈਗਾ, ਸੱਚੇ ਪਾਤਸ਼ਾਹ ਵਾਹਿਗੁਰੂ ਕਰੇ ਕਿਰਪਾ।
ਵੇ ਮੁੰਡਿਆ, ਆ ਜਿਵੇਂ ਭਾਈ ਬਹੂ ਕਹਿੰਦੀ ਆ ਉਵੇਂ ਕਰ ਲੈ, ਗੱਲ ਸੁਣ ਸਾਰੀ, ਲੈ ਸੁਣਾ ਕੁੜੇ।
ਕਿਵੇਂ ਕਹਿੰਦੀ ਹੈ ਕਾਜਲ? ਹਾਂ ਦੱਸ।
ਆ ਮੈਂ ਕਹਿੰਦੀ ਸੀਗੀ ਵੀ ਉਹੀ ਗੱਲ ਵੀ ਫਾਰਮ ਮੇਰੇ ਭਰ ਦਿੰਨੇ ਆ।
ਹਾਂ, ਤੁਹਾਡੀ ਭਰਾਂਗੇ, ਕੋਈ ਗੱਲ ਨਹੀਂ, ਫਾਰਮ ਤੇਰੇ ਭਰ ਦਾਂਗੇ।
ਠੀਕ ਆ ਮੰਮੀ।
ਲੈ ਬਣ ਗਈ ਗੱਲ।
ਚੱਲ ਮੇਰੀ ਗੱਲ ਸੁਣ, ਹੁਣ ਹੱਥ ਨੇ ਆ ਇਕੱਠ।
ਹਾਂ।
ਇਕੱਠ, ਹਾਂ।
ਇੱਕ ਪਤੀਲੇ ਦੀ ਕੀ ਗੱਲ, ਮੈਂ ਤਾਂ ਦੋ ਰਹਿਣਾ ਤੂੰ। ਮੰਮੀ ਲਿਆ ਕੋਈ ਤੇਰੀ ਸਹੇਲੀ ਪੱਟ ਕੇ, ਮੈਂ ਤਿਆਰ ਹੁੰਨੀ ਆ, ਜਾ।
ਚੱਲ।
ਹਾਂ।
ਮੇਰੀ ਗੱਲ ਸੁਣ ਲਓ,
ਮੈਂ ਲਿਆ।
ਹਾਂ,
ਘੱਟੋ ਘੱਟ ਨਾ 400-500 ਬੰਦੇ ਦਾ ਇਕੱਠ ਹੈ ਸ਼ਾਮ ਨੂੰ, ਕਿਸੇ ਗੱਲ ਦੀ ਕਮੀ ਨਹੀਂ।
ਮੈਂ ਕਹਿੰਨੀ ਆ ਚਾਹੇ ਹਜ਼ਾਰ ਹਜ਼ਾਰ ਬੰਦੇ ਦਾ ਇਕੱਠ ਹੋਵੇ, ਹਜ਼ਾਰ ਦਾ ਮੰਮੀ ਦੀ ਸਹੇਲੀ ਹੋਣਾ ਅੱਜ ਕੋਈ। ਲਿਆ ਮੈਂ ਪੱਟ ਕੇ।
ਮੈਂ ਉਹ ਉਹਨੂੰ ਲਿਆਵਾਂ ਸੀਤੋ ਵਰਗੀ ਨੂੰ?
ਸੀਤੋ ਸਾਰੀਆਂ ਇਕੱਠੀਆਂ ਕਰ ਲਿਆ।
ਚੰਗਾ।
ਬਸ ਤੂੰ ਲਿਆ ਅੰਮੀ ਕਿਰਾ।
ਕਿਉਂ ਮੰਨਦਾ ਫਿਰ ਮੈਨੂੰ? ਇੱਕ ਤਾਂ ਰੋੜਾ ਮੇਰੇ ਰਾਹ ਚੋਂ ਗਿਆ, ਹੁਣ ਤੂੰ ਜੇ ਬੰਦਿਆਂ ਵਾਂਗੂ ਮੇਰੇ ਨਾਲ ਚੱਲੇਗਾ ਲੀਹ ਤੇ ਤਾਂ ਵਧੀਆ ਰਹੇਗਾ, ਮੇਰੀ ਗੱਲ ਮੰਨ ਲਏਗਾ, ਨਹੀਂ ਐਵੇਂ ਕੋਈ ਫਾਇਦਾ ਨਹੀਂ ਹੈਗਾ।
ਮੰਨਦੇ ਆ ਜੀ ਆਪਾਂ।
ਠੀਕ ਆ? ਤੇਰੇ ਬਾਪ ਦੇ ਮਗਰ ਹੀ ਲੈ ਕੇ ਟੁਰਲਾ ਜਾਂ ਤੈਨੂੰ ਕੱਢ ਦੂੰ ਮੈਂ ਉੱਥੇ ਮਸ਼ੀਨਾਂ ਦੇ ਨਾ ਬੜਾ ਪੇਚ ਕਸੀ ਜਾਇਆ ਕਰੀ।
ਮੈਂ ਤਾਂ ਕਦੇ ਤੁਹਾਡੀ ਗੱਲ ਮੋੜੀ ਓ ਨਹੀਂ ਹੈਗੀ।
ਹਾਂ ਬਸ ਜੀ ਕਹਿ ਕੇ ਬੋਲਿਆ ਕਰ।
ਨਾ ਮਾਂ ਦੀ
ਮੈਂ ਹੁੰਨੀ ਆ ਰੈਡੀ, ਤੂੰ ਤਾਂ ਆਹੀ ਪਾਈ ਰੱਖੀ ਕੱਪੜੇ।
ਹੋ ਜਾਓ ਜੀ, ਹੋ ਜਾਓ।
ਆਹੋ ਆ ਨਾਲੇ ਉੱਥੇ ਧਰਿਆ ਸਿੰਕ 'ਚ। ਫਿਰ ਮੈਂ ਤਾਂ ਹੁਣ ਸਰਪੰਚ ਨਹੀਂ ਆ, ਤੂੰ ਘਰ ਤੇ ਕੰਮ ਕਰਿਆ ਕਰੀ।
ਲੈ ਦੇਖ ਲੈ ਕਾਜਲ, ਹੈ ਮੈਂ ਕਿਹਾ 100 ਬੰਦਾ ਤਾਂ ਮੇਰੇ ਕਹਿਣ ਤੇ ਹੀ ਆ ਗਿਆ। ਹਾਂ ਵੀ ਭਾਈ ਜੇਪੀ ਵੋਟਾਂ 'ਚ ਖੜਾ ਹੁੰਦਾਗਾ, ਉਹਨੂੰ ਵੋਟ ਪਾਓ, ਸਪੋਰਟ ਕਰੋ ਮੇਰੀ।
ਲੈ ਜੇਪੀ ਨੂੰ ਕੌਣ ਪੁੱਛਦਾ?
ਹਾਂ ਘਰ ਦੀ।
ਵੋਟਾਂ 'ਚ ਤਾਂ ਮੈਂ ਖੜੀ ਹੋ ਰਹੀ, ਸਰਪੰਚਣੀ ਤਾਂ ਮੈਂ ਆ।
ਨਹੀਂ ਚੱਲ ਕੋਈ ਨਾ, ਸਰਪੰਚੀ ਤਾਂ ਤੁਹਾਡੇ ਘਰ ਹੀ ਆਊ, ਤੂੰ ਖੜੀ ਹੋ ਗਈ ਵੋਟਾਂ 'ਚ ਤਾਂ ਵੀ ਉਹੀ ਗੱਲ ਆ।
ਉਹ ਤਾਂ ਹੈ ਫਿਰ ਆਇਆ, ਤੂੰ ਤਾਂ ਫਿਰਦੀ ਤੁਰਦੀ ਰਹਿੰਦੀ ਆਂ, ਪਿੰਡ 'ਚ ਮੈਂ ਕਦੇ ਨਿਕਲੀ ਨਹੀਂ।
ਹੈ
ਮੇਰੀ ਗੱਲ ਸੁਣੀ, ਦੇਖੀ ਲੈ ਆ ਦੇਖਾ ਪਹੁੰਚਿਆ ਤੇ ਵਰਕ ਵਾਲਾ ਬਲਈ, ਮੇਰੇ ਤਾਂ ਰੀਝ ਸੀ ਮੈਂ ਕਦੋਂ ਸੂਟ ਸਮਾਵਾਂ।
ਹਾਂ ਹਾਂ ਹਾਂ
ਪੂਰਾ 5000 ਦਾ ਬਣਿਆ। ਹੁਣ ਸੋਹਣਾ ਸੂਟ ਮੇਰਾ, ਫਿਟਿੰਗ ਵੀ ਹੈ ਨਾ ਸੋਹਣੀ ਆਈ ਹੈ ਸੂਟ ਦੀ।
ਹਾਂ ਹਾਂ ਹਾਂ, ਸੋਹਣਾ ਗਾ। ਹਾਂ, ਬਾਕੀ ਨਾਲੇ ਪਿੰਡ ਦੇ ਕੰਮ ਨਿਬੇੜੋਗੇ ਤੁਸੀਂ, ਹੈਂ 100 ਕੰਮ ਨੇ ਪਿੰਡ ਦੇ ਵਿੱਚ।
ਹਾਂ, ਫਿਟਿੰਗ ਤਾਂ ਬਥੇਰੀ ਸੋਹਣੀ ਆ। ਕੱਲ ਮੈਨੀਕੇਅਰ ਪੈਡੀਕੇਅਰ ਕਰਾ ਕੇ ਸੀ, ਇੱਕ ਨਹੁੰ ਟੁੱਟ ਗਿਆ ਉਹ ਕਰਾਉਂਦੀ ਤੋਂ।
ਹੈਂ
ਚੱਲ ਕੋਈ ਨਾ, ਹੁਣ ਤਾਂ ਫਿਰ ਸਰਪੰਚ ਨਹੀਂ ਬਣ ਗਈ ਤੂੰ।
ਨਹੀਂ ਹੁਣ ਤੁਸੀਂ ਗਲੀਆਂ ਵੀਆਂ ਪੱਕੀਆਂ ਕਰਾ ਦਿਓ ਨਾਲੇ ਭੈਣੇ।
ਆਹੋ ਕੀ ਨਾਂ ਲੈਂਦੇ ਨੇ। ਨੀ ਮੈਂ ਤਾਂ ਐਂ ਕਹਿੰਦੀ ਸੀਗੀ, ਹੁਣ ਕਹਿੰਦੇ ਇੱਕ ਉਹ ਜੌਕੀ ਜੂਕੀ ਦੇ ਸੈਂਡਲ ਚੱਲੇ ਨੇ ਬਲਾਈ ਸੋਹਣੇ, ਮੈਂ ਤਾਂ ਉਹ ਲੈ ਕੇ ਆਉਂਗੀ।
ਆਹੋ ਉਹ ਤਾਂ ਚੱਲੇ ਹੋਣਗੇ। ਮੈਂ ਤੈਨੂੰ ਐ ਕਹਿੰਦੀ ਹਾਂ, ਸਾਡੇ ਵਾਲਾ ਉਹ ਦੇਖ ਲੈ ਸਾਰਾ ਨਾ ਉਧਰਲਾ ਪਾਹਾ ਜਿਹਾ ਸਾਰਾ ਪੱਟਿਆ ਪਿਆਗਾ।
ਹਾਂ ਅੱਛਾ, ਉਹ ਫਿਰ ਹਾਂ ਡਸਟ ਪੈਂਦੀ ਆ, ਮੈਂ ਤਾਂ ਉਧਰ ਕਦੇ ਗਈ ਨਹੀਂ ਹੈਗੀ ਗੀ।
ਹਾਂ ਹਾਂ
ਤੇ ਵੈਸੇ ਮੈਂ ਤਾਂ ਆਇਆ, ਮੈਂ ਤਾਂ ਹੁਣ ਇਹਨੂੰ ਐਂ ਕਿਹਾਗਾ ਵੀ ਆਹ ਫਰਸ਼ ਪੱਟ ਕੇ ਵੀ ਨਾ ਦੂਸਰਾ ਲਵਾਉਨੇ ਆ ਤਾਂ ਇਹ ਮਤਲਬ ਕਿ ਹੁਣ ਇਹ ਤਾਂ ਹੋ ਗਿਆ ਪੁਰਾਣਾ, ਇੱਕ ਚੌੜਾ ਪੱਥਰ ਨਹੀਂ ਚੱਲਿਆ ਹੈਗਾ ਜਿਹਦੇ ਵਿੱਚ ਦੀ ਫੇਸ ਦਿਖਦਾ ਹੁੰਦਾ।
ਹਾਂ
ਹੈ ਕੁੜੇ ਕੁੜੀਓ, ਆਹੋ ਦੇਖੀ ਥੋੜੇ ਭੀੜਾ ਜਿਹਾ ਨਹੀਂ ਕਰਤਾ ਸੂਟ?
ਹਾਂ,
ਨਾ, ਪਰਫੈਕਟ।
ਹੂੰ।
ਸੂਟਾਂ ਦੀ
ਸੋਹਣਾ ਸੋਹਣਾ ਲੱਗਦਾ।
ਫਾਟ। ਹਾਂ, ਫਿਰ ਮੰਮੀ, ਮੰਮੀ ਸੱਚ ਆ ਲਓ।
ਹਾਂ।
ਤੁਹਾਡੇ ਵਾਸਤੇ ਫੋਨ ਪੂਰੇ 73,000 ਦਾ ਲਿਆ ਹੈ।
ਲੈ। ਅੱਛਾ।
ਹਾਂ, 73,000 ਦਾ ਮੰਗਾਇਆ।
ਲੈ ਦੇਖ ਲੈ ਕੁੜੇ, ਗਗਨ ਕਿੱਡਾ ਸੋਹਣਾ ਫੋਨ ਲਿਆ ਕੇ ਦਿੱਤਾ ਮੇਰੀ ਨੂੰਹ ਨੇ।
ਆ ਮੈਂ ਆਪਦੇ ਵਾਸਤੇ ਲਿਆਈ ਹਾਂ। ਸੋਹਣਾ ਆਈਫੋਨ ਮੇਰਾ, ਮੈਂ ਆਪਦੇ ਵਾਸਤੇ ਲਿਆਈ ਆਈਫੋਨ।
ਅੱਛਾ ਅੱਛਾ, ਹਾਂ ਸੋਹਣਾ, ਹਾਂ ਸੋਹਣੇ ਲੱਗਦੇ ਨੇ, ਸਰਪੰਚੀ ਵੀ ਤੁਹਾਡੇ ਘਰ ਹੀ ਆ ਭਾਈ।
ਹਾਂ, ਮੈਂ
ਹਾਂ,
ਤੇ ਮੈਂ ਕਹਿੰਦੀ ਸੀ ਲੈ ਮੈਂ ਆਈਡੀ ਬਣਾ ਕੇ ਦੂੰਗਾ, ਰੀਲ ਬਣਾਇਆ ਕਰਾਂਗਾ, ਨੂੰਹ ਸੱਸ ਪਾਇਆ ਕਰਾਂਗਾ, ਫਿਰ ਉੱਤੇ ਲਿਖਿਆ ਕਰੂੰਗਾ ਸਰਪੰਚਨੀ, ਹਨਾ।
ਚਲਾਉਣਾ ਤਾਂ ਆਉਂਦਾ ਨਹੀਂ ਇਹ।
ਨਾਲੇ ਆਹ ਨਾ ਕੱਚੇ ਘਰ ਘੁਰ ਆਏ ਹੋਏ ਨੇ ਭਾਈ, ਉਹ ਵੀ ਪਵਾ ਦਿਓ ਲੋਕਾਂ ਦੇ।
ਤੇ ਮੈਂ ਐ ਕਹਿੰਦੀ ਸੀ ਉੱਪਰ ਤਾਂ ਸਾਰੇ ਅਸੀਂ ਸ਼ੀਸ਼ਾ ਲਵਾਵਾਂਗੇ, ਸਾਰੇ ਵਰਕ ਕਰਾ ਦਾਂਗੇ ਪੂਰਾ।
ਨਾਲੇ ਸਵਾਨਾ।
ਇੱਕ ਮੇਰੀ ਹੋਰ ਰੀਝ ਹੈ ਵੀ ਸਵੇਰੇ ਉੱਠਦਿਆਂ ਦੇ ਕਹਿੰਦੇ ਹਰੇਵਾਈ ਚੰਗੀ ਹੁੰਦੀ ਹੈ ਮੱਥੇ ਲੱਗੀ।
ਹਾਂ ਹਾਂ,
ਹਾਂ,
ਉਹ ਉੱਥੋਂ ਲੈ ਕੇ ਬਾਹਰ ਤੱਕ ਬਸ ਆ ਭੈਣਾਂ ਆ ਜਾ ਕਰਨਗੀਆਂ, ਲਾ ਲਾਂਗਾ ਇਹ ਆ ਜਾ ਕਰਨਗੇ, ਰੋਟੀ ਰੋਟੀ ਬਣਾ ਜਾ ਕਰਨਗੀਆਂ। ਆਪਾਂ ਸਾਰੇ ਬੂਟੇ ਬੂਟੇ ਹੋਣ ਦੁਪਹਿਰ ਖਿੰਡੀ
ਗਮਲਿਆਂ ਚ
ਗਮਲੇ ਚ। ਮੰਮਾ ਥੋੜੀ ਇੰਗਲਿਸ਼ ਬੋਲਿਆ ਕਰੋ।
ਆਪਦੇ ਮਾਰੀ ਜਾਂਦੇ ਨੇ, ਸੁਣਦੀ ਨਹੀਂ।
ਓਕੇ।
ਫਲਾਵਰ ਫਲਾਵਰ
ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੈਂ ਕਿਹਾ ਉਧਰ ਉਹ ਜਿਹੜੇ ਆਪਣੇ ਨਿਆਈ ਵਾਲੇ ਨੇਗੇ, ਉਹਨਾਂ ਦੇ ਮੈਂ ਸਾਰਿਆਂ ਦੇ ਜਾ ਕੇ ਹੱਥ ਬੰਨ ਬੰਨ ਕੇ ਕਹਿ ਕੇ ਆਈ ਹਾਂ, ਭਾਈ ਜੇਪੀ ਨੂੰ ਵੋਟ ਪਾਇਓ, ਜੇਪੀ ਨੂੰ ਵੋਟ
ਫਲਾਵਰ ਸਿਖਿਆ ਲਈ ਹੌਲੀ ਹੌਲੀ।
ਅੱਜ ਤਾਂ ਕਿਸੇ ਦੇ ਹੱਥ ਉੱਤ ਨਹੀਂ ਬਣਦੀਆਂ ਹੈਗੀਆਂ ਗੀਆਂ।
ਪਾਇਓ।
ਹੱਥ ਬੰਨਣ ਦੀ ਕੀ ਲੋੜ ਆ?
ਹਾਂ, ਕੀ ਲੋੜ ਆ? ਸਾਡੇ ਤਾਂ ਇਕੱਠ 'ਚ ਦੇਖਿਆ ਨੀ, ਸਾਰੇ ਮੇਰੇ ਕੰਨੀ ਉਂਗਲਾਂ ਕਰਦੇ ਸੀ,
ਨਾਲੇ
ਹਾਂ
ਕਾਜਲ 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 ਕਾਜਲ।
ਚੱਲ ਭੈਣੇ, ਹੁਣ ਤੂੰ ਸਰਪੰਚ ਨਹੀਂ ਬਣ ਜੇਗੀ। ਮੈਂ ਤੈਨੂੰ ਐ ਕਹਿੰਦੀ ਆ, ਸਾਡੇ ਨਾ ਹੁਣ ਬਾਹਰ ਜੇ ਚ ਨਾ ਟੋਏ ਜੇ ਵਾਲੇ ਪੈਂਦੇ, ਮੇਰੀ ਭੈਣ ਬਣ ਕੇ ਉਹ ਕੰਮ ਤਾਂ ਕਰਾ ਦੀ ਤੂੰ।
ਹੋਰ ਉਹ ਤਾਂ ਬਣੂਗੀ, ਉਹ ਤਾਂ ਹੈ। ਹਾਂ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ।
ਹਾਂ,
ਤੇ ਮੈਂ ਕਹਿੰਦੀ ਤੁਸੀਂ ਆਹ ਨਾ ਮਾੜੇ ਜੀ ਆਹ ਕੱਪੜੇ ਵਗੈਰਾ ਥੋੜੇ ਜਿਹੇ ਲੁੱਕ ਚੇਂਜ ਕਰੋ ਤੁਸੀਂ ਵੀ, ਆਹ ਸਿਰ ਤੇ ਚੁੰਨੀਆਂ ਕੀ ਪੜੀਏ ਤੂੰ।
ਨਹੀਂ ਭੈਣੇ, ਸਾਡਾ ਤਾਂ ਪਿੰਡਾਂ ਦਾ ਰਿਵਾਜ ਆ, ਇਹੀ ਰਹੂਗਾ।
ਨਹੀਂ, ਮੈਂ ਕਹਿੰਦੀ ਆ ਤੈਨੂੰ ਇਹਨਾਂ ਨੇ ਆਫਰ ਕੱਢਿਆ ਹੋਇਆਗਾ ਆਪਣੇ ਨਾਲ ਹੀ ਆ ਇੱਥੇ ਆਫਰ ਕੱਢਿਆ ਹੋਇਆ ਸਲੂਨ,
ਕੀ ਕੱਢਿਆ? ਉਹ ਕੀ ਹੁੰਦਾ?
Parlour, beauty parlour.
ਅੱਛਾ, ਬਿਊਟੀ ਪਾਰਲਰ, ਅੱਛਾ ਅੱਛਾ
ਉਹਨਾਂ ਨੇ ਆਫਰ ਕੱਢਿਆ ਹੈ 500 ਰੁਪਈਏ ਦੇ ਵਿੱਚ, ਨਾਲ ਤਾਂ ਮੂੰਹ ਸਾਫ਼ ਕਰ ਦੇਣਗੇ ਤੇਰਾ, ਨਾਲੇ ਤੇਰੀ ਥ੍ਰੈਡਿੰਗ ਕਰ ਦੇਣਗੇ, ਨਾਲੇ ਤੇਰੇ ਆਹ ਹੱਥ ਮੈਨੀਕਿਉਰ ਪੈਡੀਕਿਉਰ ਕਰ ਦੇਣਗੇ, ਨਾਲੇ ਆਹ ਐਨ ਤੈਨੂੰ ਫਿੱਟ
ਅੱਛਾ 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 ਅੱਛਾ।
ਆ ਕੀ ਕਿਹਾ,
ਨਹੀਂ ਇਹ ਤਾਂ
ਫਾਟ ਬਣਾ ਦੇਣਗੇ।
ਆ ਕੀ ਕਿਹਾ ਸੀ?
ਭੈਣੇ
ਇੱਕ ਗੱਲ ਇਹਦੀ ਨਹੀਂ ਸਮਝ ਆਈ ਪੁੱਤ ਮੈਨੂੰ।
ਇਹ ਮੈਨੀਕਿਉਰ ਪੈਡੀ ਮੰਮਾ ਜੀ ਨੌ ਗੋਲ ਐ ਨਾ ਹੱਥ ਗੋਰੇ ਮੁਲਾਇਮ ਕਰ ਦੇਣ।
ਕੁੜੇ ਫਿਰ ਮੇਰੇ ਕਦੋਂ ਕਰਾ ਕੇ ਲਿਆਏਗੀ?
ਮੈਂ ਤੁਹਾਨੂੰ ਅੱਜ ਹੀ ਲੈ ਚੱਲਦੇ। ਮੈਂ ਐਵੇਂ ਕਹਿੰਦੀ ਸੀ ਆਪਾਂ ਐਕਟਿਵਾ ਨਾ ਕਢਾ ਲਈਏ।
ਹਾਂ, ਨਾਲ ਛੇਤੀ ਮੁੜ ਆਇਆ ਕਰਾਂਗੇ।
ਆਪਦੇ ਹੀ ਮਾਰੀ ਜਾਂਦੀਆਂ ਨੇ।
ਛੇਤੀ ਮੈਂ ਤਾਂ ਐਕਟਿਵਾ ਕਢਾਉਂਗੀ ਨਾਲੇ ਹੁਣ।
ਅੱਛਾ ਅੱਛਾ, ਹੁਣ ਭੈਣੇ ਚਾਹੇ ਤੁਸੀਂ ਜਹਾਜ਼ ਕਢਾਇਓ, ਚਾਹੇ ਸਕੂਟਰੀ ਕਢਾਇਓ, ਚਾਹੇ ਟਰੈਕਟਰ ਕਢਾਇਓ, ਦੇਖ ਜਦੋਂ ਤੁਹਾਡੇ ਬਾਹਰ ਚ ਕੇਰ ਅੰਦਰ ਸਰਪੰਚੀ ਵੜ ਗਈ, ਤੁਸੀਂ ਜਾਣੋ ਤੁਹਾਡੀ ਸਰਪੰਚੀ।
ਹਾਂ ਹਾਂ, ਉਹ ਤਾਂ ਇਹ ਹਿੰਮਤ ਵਾਲਾ ਬੰਦਾ ਲੈ ਸਕਦਾ
ਹਾਂ
ਹਾਂ ਨਾ ਭੈਣੇ,
ਸਰਪੰਚੀ, ਮਾੜਾ ਧੀੜਾ ਥੋੜਾ।
ਚੱਲ ਕੋਈ ਨਾ, ਸਪੋਰਟ ਬਥੇਰੀ ਆ ਸਾਡੀ।
ਹਾਂ ਭੈਣੇ,
ਹਾਂ ਹਾਂ, ਇਹ ਤਾਂ
ਹਾਂ
ਸਾਡੇ ਉਹ ਤਾਂ ਕਰੋ ਨਾ ਕਰੋ, ਉਹ ਤਾਂ ਕਰਨੀ ਪੈਂਦੀ
ਹੈ। ਆਹੋ
ਹਾਂ
ਐ
ਪੈਂਦੀ ਐ।
ਹਾਂ
ਸਪੋਰਟ, ਜੋ ਪਤਾ ਹੈ ਸਾਰਾ ਪਿੰਡ ਤੋਂ ਸਾਡੇ ਮਗਰ।
ਹਾਂ।
ਸਾਡੇ ਗਰੀਬਾਂ ਦੇ ਕੰਮ ਜ਼ਰੂਰ ਕਰ ਦਿਓ ਤੁਸੀਂ।
ਅੱਛਾ, ਕੋਈ ਨਾ ਕੋਈ ਨਾ, ਤੇ ਕੋਈ ਨਾ।
ਕੋਈ ਨਾ, ਆ ਹੁਣ ਸੇਲ ਨਹੀਂ ਲੱਗੂਗੀ, ਸੂਟ ਲਿਆ ਕੇ ਵੰਡ ਦਿਆਂਗੇ।
ਹਾਂ ਹਾਂ
ਹਾਂ, ਗਰੀਬਾਂ ਦੇ ਘਰਾਂ 'ਚ ਦੇਖ ਰਾਸ਼ਨ ਕੱਲਾ ਭੇਜੋ।
ਨਾਲੇ ਮੈਂ ਤੈਨੂੰ ਐਂ ਕਹਿੰਦੀ, ਰੋਟੀ ਰੋਟੀ
ਗਰੀਬਾਂ ਦੇ ਘਰਾਂ 'ਚ ਰਾਸ਼ਨ ਲੈ ਕੇ ਵੰਡ ਦਿਓ, ਜਿਹੜੇ ਜਵਾਕ ਖਾਣਗੇ ਢਿੱਡ ਭਰਨਗੇ। ਦਾਰੂਆਂ ਦਾ ਕੀ ਆ? ਦਾਰੂਆਂ ਪੀ ਪੀ ਦੇ ਘਰਾਂ 'ਚ ਕਲੇਸ਼ ਲੜਾਈਆਂ।
ਨਾ ਤਾਂ ਅਸੀਂ ਦਾਰੂ ਦੀ ਕਿਸੇ ਨੂੰ ਇੰਨਾ ਕੁ ਤਬਕਾ ਦਈਏ ਨੂੰ ਸੱਸ, ਅਸੀਂ ਨਹੀਂ ਦਿੰਦੀਆਂ ਪੰਜੀ ਘਰੋਂ।
ਹਾਂ।
ਨਾ ਕਿਸੇ ਨੂੰ ਅਸੀਂ ਉਹ ਸਰਪੰਚੀ ਕਾਦੀ ਜਿਹੜੀ ਪੈਸਾ ਲੈ ਕੇ ਹਿੱਕ ਦੇ ਜ਼ੋਰ ਤੇ ਲਵਾਂਗਾ ਤਾਂ ਸਰਪੰਚੀ।
ਹਾਂ, ਇਹ ਤਾਂ ਗੱਲ ਸਹੀ
ਹਾਂ
ਸਾਡੇ ਘਰੇ
ਹੈ ਤੁਹਾਡੀ।
ਦੇਖੀ ਤੂੰ।
ਆਟਾ ਵੀ ਮੁੱਕਿਆ ਪਿਆ ਸੀ ਤੇ ਤੁਸੀਂ
ਅੱਛਾ ਕੋਈ ਨਾ, ਤੂੰ ਉਰੇ ਆ ਜਾ ਕਰ, ਨਾਲੇ ਆਪਦੀਆਂ ਪਕਾ ਲਿਆ ਕਰ, ਤੂੰ ਖਾ ਜਿਆ ਕਰ। ਅਸੀਂ ਹਾਂ ਉਰੇ ਆ ਜਾ ਕਰ, ਆ ਜਾ।
ਆਹੀ ਕਹਿਣ ਲੱਗੀ ਸੀ ਮੈਂ ਵੀ।
ਹਾਂ,
ਹਾਂ
ਤੂੰ ਭੈਣੇ ਕੱਪੜੇ ਕੁੱਪੜੇ ਧੋ ਦਿਆ ਕਰ, ਹਨਾ?
ਆਇਆ ਆਂਟੀ ਕਿੱਥੇ ਲੋਟ ਆਉਂਦਾ,
ਨਾ ਨਾ, ਕੋਈ ਨਾ ਕੋਈ ਨਾ।
ਹਾਂ
ਘਰੇ ਡੰਗਰ ਨੇ ਹੈਗੇ।
ਲੈ, ਡੰਗਰ ਨੇ ਫਿਰ ਕੀ ਹੋ ਗਿਆ? ਆ ਸੂੜਾ ਸਾੜਾ ਪਸ਼ੂਆਂ ਵਾਸਤੇ ਲੈ ਜਾ ਕਰ, ਬੇਈਆਂ ਰੋਟੀਆਂ ਹੁੰਦੀਆਂ ਨੇ, ਚੱਕ ਕੇ ਉਹ ਲੈ ਜਾ ਕਰ।
ਨਾਲੇ ਇੰਨੀ ਸੂਮ ਬਣ ਕੇ ਜਾਏਂਗੀ ਕਿੱਥੇ ਭੈਣੇ, ਪਾਉਣ
ਹਾਂ ਚਲੋ, ਉਹ ਤਾਂ ਗੱਲ ਸਹੀ ਹੈ।
ਹਾਂ
ਹੰਡਾਉਣ ਦੀ ਆਹੀ ਉਮਰ ਐ।
ਹਾਂ ਹਾਂ,
ਉਹੀ ਗੱਲ ਭੈਣੇ,
ਆਹ
ਨਾ ਤੁਸੀਂ
ਪੈਸੇ।
ਦੇਖ ਲੈ, ਸਰਪੰਚੀ ਦਾ ਪਰਸੋਂ ਨਾ ਲਿਆ ਤੀ, ਕੱਲ 5 ਦਾ ਮੈਂ ਬਣਾ ਲਿਆ, 3500 ਦਾ ਸੱਸ ਨੇ ਬਣਾ ਲਿਆ। ਆਹੀ ਹੰਡਾਉਣਾ ਪਾਉਣਾ ਖਾਸਮਾਂ ਨੂੰ ਖਾਵੇ, ਇਸ ਤਾਂ ਨਜ਼ਾਰੇ ਨਾ ਰਹਾਂਗੇ।
ਭੈਣੇ, ਸੁੱਖ ਨਾਲ ਨਾ ਪੈਸਾ ਕੰਮ ਕਰਦਾ, ਸਾਡੇ ਗਰੀਬਾਂ ਕੋਲ ਤਾਂ ਐ ਹੁੰਦਾ ਹੱਥਾਂ ਦੀ ਰੋਟੀ ਮਿਲ ਜੇ।
ਹਾਂ
ਫਿਰ ਥੁੱਕ ਐ, ਚੰਗੇ ਖਾਨਦਾਨ ਦੀਆਂ ਸੀ ਥੁੱਕ।
ਹਾਂ, ਸਹੀ ਗੱਲ ਹੈ। ਤੇ
ਹਾਂ ਜੈਲ
ਨਾਲੇ
ਨਾਲੇ ਮੈਂ ਗੱਲ ਕਰਦੀ ਸੀਗੀ ਹੋਰ, ਮੈਂ ਆਖਿਆ, ਮੈਂ ਕਿਹਾ ਦੇਖ ਲੈ, ਦਾਰੂ ਪਿਆ ਪਿਆ ਲੋਕਾਂ ਦੇ ਪੇਡਾਂ ਦੀ ਮੂਤੀ ਜਾਂਦੇ ਨੇਗੇ, ਉਹ ਇੰਨੀ ਇੰਨੀ ਪੀਂਦੇ ਨੇ ਦਾਰੂ, ਨਾਲ ਤੀਵੀਆਂ ਦੇ ਗੁਦਨੀਆਂ ਫੜ ਲੈਂਦੇ ਨੇ। ਭੈਣੇ, ਮੈਂ ਤੁਹਾਨੂੰ ਐਂ ਕਹਿੰਦੀ ਵੀ ਤੁਸੀਂ ਦਾਰੂ ਨਾ ਭੈਣੇ
ਉਹ ਕਾਹਨੂੰ
ਨਾ
ਵੱਢ ਲਾਇਓ।
ਮੈਂ ਤਾਂ ਪਾਣੀ ਦਾ ਗਲਾਸ ਨਹੀਂ ਦਿੰਦੀ ਅਸ ਤਾਂ।
ਨਾ ਲੈ, ਹਾਂ
ਹਾਂ
ਆਏ ਤਾਂ ਵੋਟਾਂ ਪਈਆਂ ਖੜੀਆਂ ਨੇ ਫਿਰ।
ਗੱਲ ਸੁਣ ਕਾਜਲ, ਜੇ ਦਾਰੂ ਪਿਆਵਾਂਗੇ ਆਪਾਂ ਸੂਟ ਕਿੱਥੋਂ ਪਾਵਾਂਗੇ? ਦਾਰੂ ਵਾਲਿਆਂ ਦਾ ਕੀ ਫਾਇਦਾ?
ਹੋਰ
ਉਹੀ ਮੈਂ ਤਾਂ ਤੈਨੂੰ ਆਹੀ ਤਾਂ ਕਿਹਾ, ਸਕੀਮ ਕੱਢੀ, ਇੱਕ ਇੱਕ ਸੂਟ ਦੇ ਦਿਆਂਗੇ ਸੋਨੂੰ ਲੈ ਕੇ।
ਆਈ ਇੱਥੇ ਕੋਈ ਹਾਂ ਹਾਂ 2-200 ਚ ਬਰੋਸੇ ਦੇ ਸੂਟ ਉਹ ਲਿਆ ਕੇ ਸਾਰਿਆਂ ਨੂੰ ਬਣਿਆ, ਸਾਰੀਆਂ ਭੈਣਾਂ ਖੁਸ਼,
ਹਾਂ
ਹਾਂ,
100-100 ਦੀਆਂ ਚੁੰਨੀਆਂ ਨਾਲ।
ਚੱਲ ਕੋਈ ਪਾ ਕੇ ਹੰਡਾਊ ਸੀਸੀ ਦਊ ਅਗਲਾ।
ਸੀ
ਹਾਂ ਸੀ ਸੀ
ਅਗਲਾ
ਸੀ ਦਊ।
ਦਊ।
ਕਹੂ ਉਹਨਾਂ ਦੀ ਕਾਜਲ, ਉਹ ਜੇਪੀ ਖੜਾ ਹੋਇਆ ਸੀ ਵੋਟਾਂ 'ਚ।
ਹਾਂ ਜੇਪੀ ਕਾਹਨੂੰ,
ਹਾਂ
ਹਾਂ,
ਮੇਰਾ ਨਾਂ ਲੈ ਕਾਜਲ, ਮੈਂ ਖੜੀ ਹੋਈ ਆ ਭੈਣੇ
ਕਾਜਲ
ਅੱਛਾ ਅੱਛਾ
ਨੀ
ਸਰਪੰਚਣੀ ਤਾਂ ਮੈਂ,
ਅੱਛਾ।
ਭੈਣੇ, ਗੱਲ ਸੁਣ ਲਓ ਮੇਰੀ, ਕਹੋਗੇ ਸਾਡੀ ਗੱਲ ਵੱਢੀ ਜਾਂਦੀ ਹੈ, ਮੈਨੂੰ ਫੇਰ ਬੋਲਣਾ ਪੈਂਦਾ ਆ।
ਜੇਪੀ ਨੂੰ ਕੌਣ ਪੁੱਛਦਾ?
ਸਾਡੇ ਬੰਦਿਆਂ ਨੂੰ ਤਾਂ ਭੋਰਾ ਚੱਜ ਨਹੀਂ ਆ। ਦੇਖ ਲੈ, ਜੇਪੀ ਦਾ ਪਿਓ ਸੀ, ਉਹ ਵੀ ਜਮ ਬੇਲੱਖਣ, ਜੇਪੀ ਵੀ ਆਪਦੇ ਪਿਓ ਤੇ ਹੀ ਗਿਆ।
ਨਹੀਂ ਭੈਣੇ, ਚੱਜ ਵਾਲੀ ਗੱਲ ਨਾ ਕਰ, ਸੋਡਾ ਤਾਂ ਨਾਂ ਨਹੀਂ ਹੁੰਦਾ। ਅਸੀਂ ਤਾਂ ਉੱਥੇ ਬੰਦੇ ਖੜੇ ਸੀਗੇ ਇਕੱਠ 'ਚ, ਜੇਪੀ ਜੇਪੀ ਹੋਈ ਜਾਂਦਾ ਸੀ, ਤੁਹਾਨੂੰ
ਤੂੰ ਖੜ ਜਾ,
ਹਾਂ
ਤਾਂ ਕਿਸੇ ਨੇ।
ਮੈਨੂੰ ਪਿੰਡ 'ਚ ਗੇੜਾ ਤਾਂ ਦੇ ਕੇ ਆਉਣ ਤੇ, ਜੇਪੀ ਨੂੰ ਤਾਂ ਸਾਰੇ ਭੁੱਲ ਜਾ। ਅੱਜ ਦੇ ਇਕੱਠ ਤੋਂ ਬਾਅਦ ਜੇਪੀ ਦਾ ਨਾਂ ਨਹੀਂ ਕੋਈ ਲਊਗਾ ਜਮਾਂ ਵੀ, ਸਾਰੇ ਮੇਰੇ ਕੰਨੀ ਕਾਜਲ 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 ਹੋਈ ਪਈ।
ਤੂੰ ਐਂ ਕਰ ਕੁੜ, ਐਂ ਕਰ ਪੁੱਤ, ਤਿਆਰ ਹੋ ਜਾ, ਸੁਰਖੀ ਸਰਖੀ ਲਾ ਲੈ, ਬਿੰਦੀ ਬੁੰਦੀ ਲਾ ਲੈ, ਆਪਾਂ ਦਿੰਨੇ ਆ ਗੇੜਾ ਹੈ।
ਹੂੰ ਹੂੰ ਹਾਂ ਹਾਂ ਹੂੰ
ਨਾਲੇ ਆ ਮੱਚਣਾ ਮੈਨੂੰ ਚਲਾਉਣਾ ਤਾਂ ਸਿਖਾ ਦੇ।
ਹਾਂ ਬਸ ਆਈ, ਬਸ ਆਈ ਮੰਮਾ ਜੀ, ਇਹਦੇ ਕੈਮਰੇ ਦਿਸਣੇ ਚਾਹੀਦੇ ਨੇ, ਠੀਕ ਹੈ?
ਚਲ ਚੱਲੀਏ ਗਗਨ ਫਿਰ ਆਪਾਂ ਤਾਂ।
ਹਾਂ
ਐਚ ਆਈਡੀ ਬਣਾਵਾਂਗਾ ਆਪਾਂ ਵਧੀਆ।
ਚੱਲ ਠੀਕ ਆ, ਚੰਗਾ ਭੈਣੇ।
ਹਾਂ, ਠੀਕ ਠੀਕ ਹੈ, ਠੀਕ ਹੈ।
ਹਾਂ ਹਾਂ ਠੀਕ ਹੈ ਠੀਕ ਹੈ ਠੀਕ ਹੈ, ਜਾਓ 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 ਜਾਓ। ਪਤਾ ਕੀ ਹੈ ਕਿ ਐ ਥੁੱਕ ਬਣਦੀ ਹੈ, ਐਵੇਂ ਕਰਕੇ ਫੋਨ ਫੜ ਕੇ ਰੱਖਣਾ ਹੈ, ਠੀਕ ਹੈ?
ਆਏ
ਤੇ ਮੈਂ ਉਹ ਕਹਿੰਦੀ ਸੀ ਕਿ ਆਪਾਂ ਇੱਕ ਨਾ ਪੁੱਛ ਲਿਆਈਏ, ਮਤਲਬ ਘੜੀ।
ਅੱਛਾ, ਠੀਕ ਆ।
ਹਾਂ ਘੜੀ ਲਿਆਈਏ, ਘੱਟੋ ਘੱਟ ਆਪਾਂ ਨਾ ਕਰਨਾ ਨਾ ਕਰਦੀਆਂ ਤਿੰਨ ਤਿੰਨ 3500-3500 ਦੀਆਂ ਘੜੀਆਂ ਲਿਆਉਣੀਆਂ, ਟੌਰ ਬਣ ਜੂ ਆਪਣੀ ਹੈ।
ਹੂੰ ਹੂੰ
ਫੇਰ ਨਾਲੇ ਗੱਲ ਹੋਰ ਇੱਕ,
ਹਾਂ।
ਹੋਰ ਸੁਣ, ਇਹਨਾਂ ਨੂੰ ਜ਼ਿਆਦਾ ਸਿਰ ਨਹੀਂ ਚੜਾਉਣਾ।
ਠੀਕ ਹੈ।
ਕਿਸੇ ਜਿਵੇਂ ਆਈਆਂ ਆਪਾਂ ਕੰਮ ਵਾਲੀ ਕਿਉਂ ਲਾਈ, ਉਹਨੂੰ ਪੈਸੇ ਖਰਾਬ ਕਰਾਂਗੇ।
ਹਾਂ।
ਕਿਸੇ ਤੋਂ ਪੋਚੇ ਲਵਾ ਲੈ, ਕਿਸੇ ਤੋਂ ਰੋਟੀਆਂ ਲਵਾ ਲੈ, ਆਪਾਂ ਤਾਂ ਬੈਠੀਆਂ ਨੂੰ ਪੂਜਾ ਕਰਨਗੀਆਂ। ਹਾਏ ਦੇਖ, ਮੈਂ ਦੇਖ ਮੈਂ ਕਰ ਗਈ ਨਾ ਮੇਰੀ ਸਕੀਮ ਕੰਮ, ਬੰਦਾ ਸਰਪੰਚ ਬਣਦਾ, ਬੰਦੇ ਦੇ ਮਗਰ ਫਿਰ ਆਪਾਂ ਨੂੰ ਵੀ ਨੀ ਪੁੱਛਣਾ।
ਨਹੀਂ, ਇਹ ਤਾਂ ਬੋਤਲਾਂ ਵੰਡ ਵੰਡ ਕਮਲੇ ਹੋ ਜਾਂਦੇ ਆ। ਹਾਂ।
ਘਰੇ ਨਾਲੇ ਉਹੀ ਗੱਲ, ਆਪਾਂ ਤਾਂ ਚਾਹ ਪਾਣੀ ਜੋਗੀਆਂ ਰਹਿ ਜਾਂਦੀ।
ਹੁਣ ਇਹ ਤੇ ਕੁਛ ਆਊਗਾ।
ਆਊਗਾ, ਦੇਖ ਲੈ।
ਆ
ਆ ਮੰਮੀ ਦਾ ਫੋਨ 73,000 ਦਾ ਲਿਆ, ਆ ਮੇਰਾ ਫੋਨ ਪੂਰੇ 2.5 ਲੱਖ ਦਾ।
ਹਾਂ।
ਸੋਹਣੇ ਨੇ।
73,000, 2.5 ਲੱਖ।
ਮੂੰਹ ਟੱਟ ਲਿਆ, ਹਾਏ ਕਦੇ ਤਾਂ ਖੁਸ਼ ਹੋ ਜਿਆ ਕਰ।
ਹਾਂ।
ਸਰਪੰਚਣੀਆਂ ਬਣਾਂਗਾ।
ਉਹ ਮੇਰੀ ਗੱਲ ਸੁਣੋ, ਮੈਨੂੰ ਅੰਦਰੋਂ ਪੈਸੇ ਲਿਆ ਕੇ ਦੇ ਦੇਣਾ, ਮੈਂ ਰੱਖ ਕੇ ਗਿਆ 4 ਲੱਖ, ਮੈਂ ਉਹ ਸ਼ਰਾਬ ਜੀ ਲਿਆਉਂਗੀ ਚੱਕ ਕੇ।
ਲੈ।
ਆ ਦੇਖ, ਆ ਦੇਖ, ਆ ਵੇਖ, ਆ ਵੇਖ, ਹੋ ਗਏ ਪੂਰੇ। ਚੇਨੀ ਬਣਾਉਣੀ ਦੇਤੀ, ਟੱਪਸ ਬਣਾਉਣੇ ਦੇਤੇ, ਫਿਰ ਸਰਪੰਚਣੀ ਆ ਪਿੰਡ ਦੀ ਨਾਲੇ ਤੈਂ 4
ਹਾਂ।
ਆ ਸੱਚੀ ਉਹਨਾਂ ਤੇ ਤੁਸੀਂ ਨੇ ਮੈਂ ਕਿਹਾ ਮਜ਼ਾਕ ਕਰੀ ਜਾਂਦੇ ਹੋ ਮੈਨੂੰ।
ਲੱਖ ਨਾ ਹੋਰ ਤਾਂ ਅਸੀਂ ਗੱਡੀਆਂ ਪਟੋਲੇ ਲਈ ਫਿਰਦੀਆਂ, ਇਹ ਜਿਹੜੇ ਵੇਖਦੇ ਨੀ ਫਿਰਦੇ ਨੇ ਮੇਲਿਆਂ 'ਚ, ਉਹਨੇ ਆਈਫੋਨ ਹੈ।
ਹਾਂ। ਲੈ ਫੜਾ ਸਿੱਟਣਾ ਨਹੀਂ ਝਰੀਟ ਮਾਰ ਦੇਗਾ।
ਉਹ ਤੁਹਾਡੀ ਭੈਣ ਤੁਹਾਡੀ ਨੂੰ, ਹਾਏ ਓ ਰੱਬਾ।
ਨਾਲੇ ਤੈਂ 4 ਲੱਖ ਕੀ ਕਰਨਾ ਤੀ? 4 ਲੱਖ ਕਰਨਾ ਤੀ।
ਨਾ ਤੁਸੀਂ ਕਿਹਦੇ ਨਾਲ ਗਈਆਂ ਸੀਗੀਆਂ ਬਾਜ਼ਾਰ 'ਚ?
ਅਸੀਂ ਆਪ ਗਈਆਂ। ਨਾਲੇ ਮੈਂ ਕਹਿੰਨੀ ਆ ਤੁਹਾਨੂੰ ਉਹ ਆਰਡਰ ਦੇ ਦਿਓ ਭਾਈ, ਮੇਰੀ ਸਕੂਟਰੀ ਮੰਗਾ ਕੇ ਦਿਓ, ਅਸੀਂ ਪੈਦਲ ਨਹੀਂ ਜਾ ਸਕਦੇ ਹੈਗੀਆਂ।
ਹਾਂ, ਹੁਣ ਨਹੀਂ ਜਾ ਜਾਂਦਾ ਭਾਈ, ਅਸੀਂ ਹੋਈਏ ਸਰਪੰਚਣੀਆਂ।
ਹਾਏ ਓ ਰੱਬਾ, ਓਏ ਵੋਟਾਂ ਦਾ ਪੈ ਲੈਣ ਦਿਓ। ਮੈਂ ਤਾਂ 4-5 ਲੱਖ ਰੁਪਏ ਤਾਂ ਰੱਖ ਕੇ ਗਿਆ ਸੀ ਵੀ ਹੱਥ ਨੇ ਉਹ ਠੇਕੇਦਾਰ ਨਾਲ ਗੱਲ ਕਰੀ, ਥੋੜੀ ਸ਼ਰਾਬ ਸਸਤੀ ਮਿਲਦੀ ਆਪਾਂ ਨੂੰ, ਮੈਂ ਲਿਆਉਣੀ ਸੀ ਚੱਕ।
ਤੈਂ ਦਾਰੂ ਕੀ ਕਰਨੀ ਐ?
ਉਹ ਦਾਰੂ ਹੁਣ ਵੰਡਣੀ ਨਹੀਂ ਹੈਗੀ ਪਿੰਡ ਦੇ ਵਿੱਚ ਹੁਣ।
ਕਿਸੇ ਨੂੰ ਪੰਜੀ ਨੀ ਦੇਣੀ ਹੈਗੀ, ਦੇਣੀ ਆ ਦਾਰੂ ਆਈ ਵੋਟਾਂ ਨਾ ਮੰਗੇ ਹੱਕ ਦੇ ਜ਼ੋਰ ਤੇ। ਹੈ ਨਹੀਂ, ਹਾਂ ਹੈ ਨਹੀਂ ਦਾਰੂ ਦੂਰੂ ਹੱਕ ਤੇ ਆ।
ਹਾਂ, ਸਰਪੰਚੀ ਤਾਂ ਵੱਟ ਤੇ ਆ।
ਆ ਮੈਂ ਤਾਂ ਪੁਰਾਣਾ ਫੋਨ ਲਈ ਫਿਰਦਾ, ਦੱਸ ਤੁਸੀਂ ਆ 2-2 2.5-2.5 ਲੱਖ ਰੁਪਏ ਫੋਨਾਂ ਤੇ ਲਾ ਆਈਆਂ।
ਮੇਰੀ ਗੱਲ ਸੁਣ, ਹਾਲੇ ਤਾਂ ਮੈਂ ਸੂਟ ਆਨਲਾਈਨ ਮੰਗਵਾਏ ਨੇ ਜਿਹੜੇ ਸਪੈਸ਼ਲ ਪਾ ਕੇ ਪਿੰਡ ਚ ਗੇੜਾ ਦਊਂ।
ਉਹ ਇੱਕ ਇਕੱਠ
ਆ ਬਾਲ ਦੀ ਕਟਿੰਗ ਕਰਾ ਕੇ ਆਈਆਂ ਲੈ ਮੈਂ।
ਹਲੇ ਤਾਂ ਇੱਕ ਇਕੱਠ ਹੋਇਆ ਘਰੇ। ਉਹ ਤੁਸੀਂ ਕਿਤੇ ਵੋਟ ਪੁੱਛਣ ਗਈਆਂ ਹੋ ਵੀ ਕਿ ਗਈਆਂ ਨਹੀਂ ਹੈਗੀਆਂ ਕਿ?
ਕਿਉਂ ਅਸੀਂ ਕਿਉਂ ਕਿਸੇ ਦਾ ਵੋਟਾਂ ਮੰਗਦੇ ਆ? ਤੂੰ ਜਾ।
ਜਿੰਨਾ ਹਾਂ ਵੋਟਾਂ ਤੂੰ ਪੁੱਛ, ਜਿਨ੍ਹਾਂ ਨੇ ਸਰਪੰਚ ਬਣਾਉਣਾ ਆਪੇ ਪਾਉਣਗੇ ਵੋਟਾਂ, ਅਸੀਂ ਕਿਉਂ ਪੁੱਛੀਏ?
ਹਾਂ ਆਪਾਂ ਪਾਉਣਗੇ।
ਅਸੀਂ ਨੌਕਰ ਆਂ ਲੋਕਾਂ ਦੇ, ਸਰਪੰਚ ਆ।
ਪਹਿਲਾਂ ਤਾਂ ਲੋਕ ਤੇਰੇ ਮਗਰ ਫਿਰਦੇ, ਤੂੰ ਕਹਿੰਦਾ ਸੀਗਾ ਹੁਣ ਸਾਡੇ ਵਾਰੀ ਅਸੀਂ ਲੋਕਾਂ ਦੇ ਆਏ ਹੱਥ ਅੱਡੀ। ਨਾ ਜੀ ਨਾ, ਅਸੀਂ ਤਾਂ ਆਏ ਆਈ ਬੈਠਾਂਗਾ, ਪਤਾ ਵੀ ਲੱਗੇ ਨੂੰ ਸੱਸ ਸਰਪੰਚਣੀ ਆ।
ਉਹ ਸਰਪੰਚੀ ਹੱਥ ਬੰਨ ਕੇ ਵੀ ਮਿਲ ਜੇ ਨਾ ਤਾਂ ਵੀ ਮਹਿੰਗੀ ਨਹੀਂ ਪੈਂਦੀ ਹੈਗੀ।
ਭਾਈ ਸਾਨੂੰ ਹੱਥ ਜੋੜਨ ਦੀ ਲੋੜ ਨਹੀਂ ਹੈਗੀ, ਦੇਖ ਹਨਾ ਕੋਈ ਮਤਲਬ ਅਸੀਂ ਤਾਂ ਦੇਖ ਦੋ ਦੋ ਸੌ ਵਾਲੇ ਲਿਆ ਕੇ ਭਰੋਸੇ ਦੇ ਸੂਟ, ਸੌ ਸੌ ਦੀਆਂ ਚੁੰਨੀਆਂ ਲਾ ਕੇ ਸਾਰੀਆਂ ਬੀਬੀਆਂ ਨੂੰ ਖੁਸ਼ ਕਰ ਦਾਂਗੇ।
ਗੱਲ ਸੁਣ,
ਹਾਂ
ਉਹ ਬੀਬੀਆਂ ਨੂੰ ਤਾਂ ਹੀ ਖੁਸ਼ ਕਰੋਗੇ ਜੇ ਕਿਸੇ ਦੇ ਘਰੇ ਜਾਓਗੇ, ਜੇ ਵੋਟਾਂ ਮੰਗੋਗੀਆਂ। ਉਹ ਉਹਨਾਂ ਦੀ ਬੁੜੀਆਂ ਦੇਖ ਲੈ ਗਲੀ ਗਲੀ ਫਿਰਦੀਆਂ ਨੇ।
ਕਹਿ ਤਾਂ
ਤੂੰ ਜਾ, ਤੂੰ ਕਦੇ ਵਾਸਤੇ ਆ?
ਤੂੰ ਫਿਕਰ ਨਾ ਕਰ, ਜਿਹੜੀਆਂ ਸਾਡੇ ਕੋਲੇ ਆਉਂਦੀਆਂ ਨੇ ਅਸੀਂ ਉਹਨਾਂ ਨੂੰ ਕਹਿੰਦੇ ਵੀ ਸੋਨੂੰ ਭਾਈ ਸੂਟ ਲਿਆ ਕੇ ਦੇਵਾਂਗੇ ਸੇਲ ਤੋਂ ਜ਼ਰੂਰ, ਪੱਕਾ ਸੇਲ ਲੱਗੂਗੀ ਇਕੱਠੇ ਹੀ ਖਰੀਦ ਲਿਆਵਾਂਗੇ।
ਹਾਂ ਜ਼ਰੂਰ, ਉਹੀ ਤਾਂ ਗੱਲ ਆ। ਚੱਲ ਤੂੰ ਹੁਣ ਨਹਾ ਨੂੰ ਲੈ, ਚੱਲ ਚੱਲ, ਉਹੀ ਸਾਡੀ ਵੀ ਟਾਵਰ ਖਰਾਬ ਕਰੇਗਾ।
ਹਾਂ, ਕਿਵੇਂ ਮੁਸਕ ਮਾਰੀ ਜਾਂਦਾ ਮੁੜਕੇ ਦਾ।
ਜਾ ਜੇ ਨਾ ਕਿਹਾ ਖੜਾ ਹੋ ਜਾ, ਖੜਾ।
ਉਹ ਤੁਸੀਂ ਐ ਪਿੱਠ ਲਵਾ ਦੋਗੇ ਮੇਰੀ।
ਤੈਨੂੰ ਮੈਂ ਕਿਹਾ ਤੂੰ ਉੱਠ ਖੜਾ ਹੋ। ਚੌਧਰੀ ਘੋਟੀ ਜਾਂਦਾ ਹੈ।
ਪਿੰਡ ਭਰੇ ਚੱਜ ਨੀ ਮੁੰਡੇ ਜਿਹੇ ਨੂੰ। ਇਹਨੂੰ ਆਏ ਨਹੀਂ ਹੈਗਾ ਵੀ ਤੂੰ ਫੇਰ ਵੀ ਸਰਪੰਚਣੀ ਦੇ ਘਰ ਵਾਲਾ ਹੈ, ਮਾੜੀ ਜੀ ਟੌਰ ਕੱਢ ਕੇ ਰੱਖ।
ਹਾਂ
ਹਾਲੇ ਦੇਖ ਲੈ ਆਪਣੇ ਕਿੰਨੀ ਕਿਵੇਂ ਝਾਕਦੀਆਂ ਸੀ ਗਗਨ ਵਰਗੀਆਂ।
ਲੈ ਫੋਟੋ ਖਿੱਚਦੀ ਆ, ਪਾਉਂ ਅੱਜ ਹੀ ਮੈਂ ਲਿਖ ਕੇ ਟੌਰ ਸਰਪੰਚਣੀ ਦੀ।
ਹਾਂ,
ਜੋੜ ਲਾ ਹੱਥ, ਮੈਂ ਤਾਂ ਊਈਂ ਨਾ ਜੋੜਾਂ।
ਲੈ ਦੇਖ ਲਾ ਗਗਨ, ਕੋਈ ਸੱਸ ਨੂੰਹ ਨੇ ਆਪਣੀ ਗੱਲ ਸੁਣੀ ਆ? ਦੋਨੇ ਜਾਣੀਆਂ ਨੇ ਭੇਡ ਰੰਬਾ ਪਾ ਰੱਖਿਆ ਸੀ।
ਹਾਂ, ਜ਼ਮੀਨ ਇਹਨਾਂ ਨੂੰ ਤਾਂ ਦੇਖ ਲਾ ਵੀ ਉਹਦਾ ਵਿਚਾਰਾ ਜੇ ਵੀ ਤੜਕੇ ਦਾ ਜਾਂਦਾ, ਆਥਣੇ ਘਰੇ ਵੜਦਾ ਹਨਾ।
ਘਰੇ ਵੜਦਾ।
ਇਹਨਾਂ ਨੂੰ ਸ਼ਰਮ ਹੀ ਨਹੀਂ ਕਿ ਸੱਸ ਨੂੰਹਾਂ ਨੂੰ। ਲੈ ਕਿਧਰੇ ਬਿਊਟੀ ਪਾਰਲਰ 'ਚ ਲੈ ਕਿਧਰੇ ਇੰਨੇ ਇੰਨੇ ਮਹਿੰਗੇ ਫੋਨ ਲਿਆਂਦੇ ਭੈਣੇ ਇਹਨਾਂ ਨੇ ਤਾਂ।
ਦੇਖ ਲਾ। ਨਹੀਂ, ਕਿਹੜੇ ਫੋਨ ਮਹਿੰਗੇ ਲਿਆਂਦੇ ਭੈਣੇ, ਫੁਕਰੀਆਂ ਮਾਰੀ ਜਾਂਦੀਆਂ ਨੇਗੀਆਂ, ਚੱਕਦੀਆਂ ਨੇ ਪੈਸੇ ਫੁਰ ਦੁਕਾਨ ਤੇ, ਚੱਕਦੀਆਂ ਨੇ ਪੈਸੇ ਫੁਰ ਬਾਜ਼ਾਰ 'ਚ। ਆ ਦੇਖ ਲੈ, ਲੈ ਮੈਂ ਇੰਨੇ ਦਾ ਸੂਟ ਲਈ ਆ, ਸੱਸ ਨੂੰ 35 ਦਾ ਲਿਆ ਤਾਂ ਮੈਂ 5 ਦਾ ਲਈ ਆ, ਵੀ ਅਸੀਂ ਤੇਰੇ ਤੁਹਾਡੇ ਲੀੜੇ ਦੇਖਣ ਆਏ ਆ।
ਲੈ ਊਂ ਤਾਂ ਆਪਣੇ ਕੋਲ ਹੀ ਫੁਕਰੀਆਂ ਮਾਰਦੀਆਂ ਸੀ, ਕਹਿੰਦੀ ਲੈ ਮੈਂ ਇੰਨੇ ਦਾ ਸੂਟ ਲੈ ਲਿਆ। ਲੈ, ਵੀ ਇਹੋ ਜਿਹੀ ਗੱਲ ਕਰਨ ਵਾਲੀ, ਤੁਸੀਂ ਸਰਪੰਚੀ ਚ ਉੱਠੇ ਹੋ, ਤੂੰ ਬੰਦਿਆਂ ਵਾਂਗੂ ਸਰਪੰਚੀ ਲੜੋ।
ਨਹੀਂ।
ਲੈ ਕਦਰੇ ਸੂਟ ਹਨਾ, ਕੀ ਗੱਲਾਂ ਕਰਦੀਆਂ ਸੀ ਸੱਸ ਨੂੰ ਹੈ ਲੈ।
ਹਾਂ, ਕੋਈ ਪਿੰਡ ਦੀ ਗੱਲ ਨਹੀਂ ਕਰੀ, ਕੋਈ ਆਪਣੇ ਗਲੀ ਵੀ ਵਿਹੜੇ ਦੀ ਨਹੀਂ ਕਰੀ ਹੈਗੀ ਵੀ ਚੱਲ ਮੈਂ ਕਹਾਂ ਵਿਹੜਿਆਂ ਦਾ ਵਿਚਾਰਿਆਂ ਦਾ ਇੰਨਾ ਔਖਾ ਹੋਇਆ ਪਿਆ ਵੀ ਪਾਣੀ ਦਾ ਨਹੀਂ ਲੰਘਦਾ, ਉਹਨਾਂ ਦਾ ਪਹਾ ਜਿਹਾ ਸਾਰਾ ਪੱਟਿਆ ਪਿਆ, ਦੇਖ ਨਾਲੀਆਂ ਕਿੰਨੀਆਂ ਨੀਵੀਆਂ ਨੇਗੀਆਂ। ਮੈਂ ਕਿਹਾ ਉਹਨਾਂ ਦੇ ਚੱਲ ਕੰਮ ਕਰ ਦੂ ਨਾ, ਉਹ ਤਾਂ ਗੱਲ ਤੇ ਧਿਆਨ ਹੀ ਨਹੀਂ ਹੈਗਾ ਸਿਰਫ।
ਉਹੀ ਤਾਂ ਗੱਲ ਹੈ, ਉਹ ਨੂੰਹ ਤਾਂ ਚੱਲ ਨਿਆਣੀ ਮੱਤ ਦੀ ਆ, ਉਹ ਸੱਸ ਨੂੰ ਵੀ ਨੀ ਅਕਲ ਉਹਦੀ ਨੂੰ ਤਾਂ।
ਨਹੀਂ ਚਲਾਣੇ ਭੈਣੇ ਸੱਸ ਨੂੰਹਾਂ ਦੋਨੇ।
ਕਰੀਓ ਜੀ।
ਹਾਂ ਹਾਂ, ਆ ਜਾ ਜੇ ਵੀ ਕਰੀ ਆ, ਬਹਿ ਜਾ।
ਹੋਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਹੋਰ ਹਾਂ ਹਾਂ ਵਧੀਆ, ਤੂੰ ਦੱਸ ਕਿਵੇਂ, ਠੀਕ ਹੈ?
ਬਸ ਠੀਕ ਆ। ਮੈਂ ਤਾਂ ਤੁਹਾਨੂੰ ਪਤਾ ਹੀ ਆ, ਉਹ ਪੁੱਛਣਾ ਤੂੰ ਘਰੇ 4-5 ਲੱਖ ਰੁਪਏ ਰੱਖਿਆ ਸੀ ਮੈਂ।
ਵੇ ਭਾਈ ਤੇਰੀ ਤਾਂ ਗੱਲ ਵਿਚਾਲੇ ਆ ਜੇ ਵੀ 4 ਲੱਖ ਕੀ ਕਹਿਣਾ ਤੂੰ, ਅਸੀਂ ਤਾਂ ਬਾਗੀਆਂ ਆ, ਘੰਟਾ ਕੁ ਹੋ ਗਿਆ ਤੂੰ ਤਾਂ ਹੈ ਨਹੀਂ ਸੀਗਾ ਘਰੇ, ਤੇ ਅਸੀਂ ਤਾਂ ਜਾ ਕੇ ਆਏ ਕਿਹਾ ਵੀ ਚੱਲ ਮਾੜੀ ਮੋਟੀ ਸਪੋਰਟ ਕਰ ਦਿੰਦੇ ਆ।
ਉਹ ਤਾਂ ਮੇਰੀ
ਦੇਖ ਲੈ ਹੁਣ ਤੇਰੇ ਕਹਿਣ ਤੇ ਸਾਡੇ ਮਗਰ ਕਿੰਨੇ ਬੰਦੇ ਆਏ ਹੈ, ਕਿੰਨੇ ਘਰਾਂ ਦੀ ਵੋਟ ਹੋ ਗਈ, ਇਕੱਠ ਕਿੰਨਾ ਸੀ ਹੈ।
ਹਾਂ, ਹੋਰ ਇਕੱਠ ਦਾ ਬਥੇਰਾ ਸੀਗਾ, ਤੁਸੀਂ ਨੇ ਖੈਰ ਮੇਰੀ ਸਪੋਰਟ ਵਧੀਆ ਕਰੀ, ਇਕੱਠ ਤਾਂ ਫੁੱਲ ਹੋ ਗਿਆ ਸੀਗਾ।
ਉਹ ਤੇਰੇ ਵਾਲੀ ਉਹ ਕੁੰਦਰ ਜੀ ਤੀਵੀਂ ਤੇਰੀ, ਮੈਂ ਇੰਨੇ ਦਾ ਸੂਟ ਲਿਆਈ ਆ, ਮੈਂ ਇੰਨੇ ਦਾ ਲਿਆਈ ਆ, ਹਾਂ ਕਿਧਰੇ ਫੋਨ।
ਉਹ ਤਾਂ 73,000 ਦੇ ਲਈ ਫਿਰਦੀ ਆ।
ਹਾਂ ਦੇਖ ਲੈ ਲੈ।
ਉਹ ਤਾਂ
ਉਹ ਤੇਰੀ ਮਾਂ ਆਈ, ਉਹ ਵੀ ਕਿੰਨਾ ਮਹਿੰਗਾ ਫੋਨ ਲਈ ਫਿਰਦੀ ਆ।
ਉਹ ਦੇਖ ਲੈ, ਨਾਲ ਤਾਂ ਮੇਰੀ ਮੰਮੀ ਨੂੰ 73,000 ਦਾ ਤਾਂ ਉਹਨੂੰ ਦਵਾ ਲਿਆਂਦਾ, ਉਹ ਲੱਖ 1.5 ਲੱਖ ਦਾ ਉਹ ਲਈ ਫਿਰਦੀ ਆ, 2-2.5 ਲੱਖ ਰੁਪਏ ਦਾ ਜੱਜ ਫੋਨਾਂ ਤੇ ਲਾ, 4 ਲੱਖ ਰੁਪਏ ਦੇ ਕੇ ਕਿਧਰੇ ਸੂਟ, ਕਿਧਰੇ ਵੋਟਾਂ ਕਿਸੇ ਦੇ ਪੁੱਛਣ ਨਹੀਂ ਜਾਂਦੀਆਂ।
ਵੇ ਜੇ ਇਹ ਆਹੀ ਕੁਛ ਰਿਹਾ, ਜੇ ਜਿੱਤ ਗਈਆਂ ਸਰਪੰਚੀ ਚ, ਤੇਰੇ ਵਾਲੇ ਤਾਂ ਜਿਹੜੇ ਆ 40 ਕਿੱਲੇ ਨੇ ਨਿਆਈਆਂ ਵਾਲੇ ਫੁੱਕਾਂ ਵੱਜਣਗੀਆਂ ਉਹਨਾਂ 'ਚ ਤਾਂ, ਇਹ ਨਹੀਂ ਫਿਰ ਤੇਰਾ ਕੁਛ ਬਚਣ ਦਿੰਦੀਆਂ।
ਜੇ ਆਹ ਕਰਤੂਤ ਰਹੀ ਜਿੱਤਾਂਗੇ ਕਿਹੜੇ ਪਾਸਿਓਂ? ਮੈਂ ਤਾਂ ਤੁਹਾਨੂੰ ਕਹਿਣਾ ਵੀ ਤੁਸੀਂ ਦਿਨ ਰਾਤ ਇੱਕ ਕਰ ਦਿਓ, ਤੁਸੀਂ ਇਹ ਸਪੋਰਟ ਕਰ ਦਿਓ ਆਪਣੀ, ਆਪਾਂ ਨੇ ਕੱਲ ਨੂੰ ਫਾਰਮ ਭਰਨੇ ਨੇ।
ਅਸੀਂ ਤਾਂ ਜੇਪੀ ਤੇਰੇ ਕੰਨੀ ਆ, ਤੂੰ ਸਾਡੇ ਕੰਨੀ ਪਰਵਾਹ ਨਾ ਕਰ ਤੇ ਤੂੰ ਆਪਦੀ ਮਾਂ ਤੇ ਆਪਦੀ ਤੀਵੀਂ ਨੂੰ ਸਾਂਭ ਕੇ ਰੱਖ।
ਉਹ ਤੂੰ
ਉਹ ਤਾਂ ਮੇਰੇ ਵੱਸ ਚੋਂ ਬਾਹਰ ਹੈ ਸਾਰਾ ਕੰਮ, ਕੀ ਕਰਾਂ ਮੈਂ?
ਵੀ ਇਹ ਤੇਥੋਂ ਡਰਦੀਆਂ ਨਹੀਂ ਹੈਗੀਆਂ ਜੇ ਵੀ।
ਉਹ ਡਰਦੀ ਆ ਕਿ ਮੈਂ ਕਹਿੰਦਾ ਕਾਹਨੂੰ ਜਲੂਸ ਕੱਢਣਾ ਹੈ ਘਰੇ। ਮੈਂ ਕਿਹਾ ਚੱਲ ਆਹ ਸਰਪੰਚੀ ਦਾ ਮੌਕੇ ਟਾਈਮ ਹੈ ਵੀ ਚੱਲ ਜਿਹੜਾ ਟਾਈਮ ਟਪਾ ਲੈਣ ਦਾ ਚੰਗੀ ਗੱਲ ਆ, ਸਾਰਾ ਪਿੰਡ ਆਪਣੀ ਸਪੋਰਟ ਕਰਦਾ ਵੀ ਆਪਾਂ ਸਰਪੰਚ ਕਹਾ ਲਾਂਗੇ।
ਨਾ ਭਾਈ ਮੇਰੀ ਗੱਲ ਦਾ ਗੁੱਸਾ ਨਾ ਕਰੀਂ ਜੇਪੀ ਤੂੰ, ਮੈਨੂੰ ਤਾਂ ਐ ਲੱਗਦਾ ਵੀ ਤੇਰੇ ਤਾਂ ਇਹ ਦੋਨੇ ਸੱਸ ਨੂੰਹ ਉੱਤੋਂ ਦੀ ਪਈਆਂ ਹੋਈਆਂ ਨੇ।
ਉਹ ਮੈਂ ਕੀ ਕਰਾਂ ਬਸ ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੈਂ ਬੋਲਦਾ ਨਹੀਂ ਹੈਗਾ, ਮੈਂ ਇੱਜ਼ਤ ਸੋਚਦਾ ਮਾੜੀ ਮੋਟੀ, ਉਹ ਲੋਕਾਂ 'ਚ ਸਾਰੇ ਪਾਸੇ ਥੋੜਾ ਥੋੜਾ ਹੋ ਜੂਗਾ, ਅਗਲਾ ਕਹਿੰਦਾ ਉਹਨੇ ਐ ਕਰਤਾ ਐ ਕਰਤਾ।
ਜੇ ਭਲਾ ਮੈਂ ਇੱਕ ਤੈਨੂੰ ਸਕੀਮ ਦੇਵਾਂ ਜੇ ਵੀ ਤੂੰ ਮੰਨੇਗਾ?
ਹਾਂਜੀ ਦੱਸੋ ਕਿਹੜੀ ਸਕੀਮ ਹੈ?
ਹੈਂ ਇੱਧਰ ਨੂੰ ਹੋਣ ਦੇ ਫਿਰ ਮੈਨੂੰ, ਮੈਂ ਤੇਰੇ ਕੰਨ 'ਚ ਹੀ ਦੱਸ ਦੂੰ।